ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਹਲਕਾ ਐਮਐਲਏ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਸੜਕ ਨਹੀਂ ਤਾਂ ਵੋਟ ਨਹੀਂ। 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 ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਪੰਜਾਬ ਖਬਰਨਾਮਾ ਤੇ ਮੈਂ ਤੁਹਾਡਾ ਆਪਣਾ ARUN KURALI। ਪਿੰਡ FANTVA ਦੇ ਵਿੱਚ ਖੜੇ ਆ, ਜਿੱਥੇ ਕਿ ਅੱਜ ਸ਼੍ਰੋਮਣੀ ਅਕਾਲੀ ਦਲ ਵੱਲੋਂ ਇੱਕ ਰੋਸ ਪ੍ਰਦਰਸ਼ਨ ਵੀ ਕੀਤਾ ਗਿਆ ਹੈ ਤੇ ਇਲਾਕੇ ਦੀਆਂ ਸੜਕਾਂ ਨੂੰ ਲੈ ਕੇ ਲਗਾਤਾਰ ਸ਼੍ਰੋਮਣੀ ਅਕਾਲੀ ਦਲ ਵੱਲੋਂ ਪਿੰਡਾਂ ਦੇ ਵਿੱਚ ਜਾ ਕੇ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਤੇ ਗੱਲਬਾਤ ਵੀ ਕਰਦੇ ਹਾਂ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਸਰਦਾਰ ਰਵਿੰਦਰ ਸਿੰਘ ਖੇੜਾ ਦੇ ਨਾਲ ਕਿ ਆਖਰ ਕੀ ਕਹਿ ਰਹੇ ਨੇ ਉਹ।
ਅੱਜ ਹਲਕਾ ਖਰੜ ਦੇ ਵਿੱਚ ਜੋ ਸੜਕਾਂ ਦਾ ਬਿਲਕੁਲ ਹੀ ਹਾਲਾਤ ਖਰਾਬ ਹੋ ਚੁੱਕੇ ਨੇ, ਉਹਦੇ ਸਬੰਧ ਵਿੱਚ ਅਸੀਂ ਪਹਿਲਾ ਧਰਨਾ ਖੇਰਾਬਾਦ, ਅੱਜ ਦੂਜਾ ਧਰਨਾ ਪਿੰਡ FANTVA ਵਿੱਚ ਰੱਖਿਆ ਸੀਗਾ, ਜਿੱਥੇ ਲਾਗਲੇ ਪਿੰਡ ਢਕੋਰਾਂ, ਬਜੀਦਪੁਰ, ਸਿਆਮੀਪੁਰ, ਨਗਲੀਆਂ, ਖੈਰਪੁਰ, ਕਾਦੀ ਮਾਜਰਾ, ਸ਼ੇਖਪੁਰਾ, ਸਾਰੇ ਪਿੰਡਾਂ ਦੇ ਮੋਹਤਬਰ ਬੰਦੇ ਇਕੱਠੇ ਹੋਏ ਸੀ। ਸਰਕਾਰ ਨੂੰ ਵਾਰਨਿੰਗ ਦੇਣ ਲਈ, ਸਰਕਾਰ ਦੇ ਖਿਲਾਫ ਸੰਘਰਸ਼ ਵਿੱਢਣ ਲਈ ਵਿਉਂਤਬੰਦੀ ਕਰੀ ਆ। ਅਗਲੇ ਛੋਟੇ ਛੋਟੇ ਪਹਿਲਾਂ ਕਸਬਿਆਂ ਦੇ ਵਿੱਚ ਰੋਸ ਧਰਨੇ ਰੱਖਾਂਗੇ। ਅਗਰ ਸਰਕਾਰ ਦੀ ਅੱਖ ਨਹੀਂ ਖੁੱਲ੍ਹਦੀ ਤਾਂ ਇਹਨੂੰ ਵੱਡੇ ਵਿਸ਼ਾਲ ਰੋਸ ਧਰਨੇ ਦੇ ਵਿੱਚ ਤਬਦੀਲ ਕਰਕੇ ਸਰਕਾਰ ਨੂੰ ਇਹ ਬੁਨਿਆਦੀ ਸਹੂਲਤਾਂ ਵੱਲ ਧਿਆਨ ਦੇਣ ਲਈ ਮਜਬੂਰ ਕਰਿਆ ਜਾਊ।
ਖੇੜਾ ਸਾਹਿਬ, ਕਾਰਨ ਕੀ ਮੰਨਦੇ ਹੋ, ਕਿਉਂ ਨਹੀਂ ਸੜਕਾਂ ਸਰਕਾਰ ਬਣਾ ਰਹੀ? ਕਿਉਂਕਿ ਸਮਾਂ ਤਾਂ 3.5 ਸਾਲ ਦਾ ਹੋ ਚੁੱਕਿਆ ਹੈ।
ਜਦੋਂ ਹਲਕੇ ਦੇ ਲੋਕਾਂ ਨੇ ਇਸ ਹਲਕੇ ਤੋਂ ਐਮਐਲਏ ਬੀਬਾ ਅਨਮੋਲ ਗਗਨ ਮਾਨ ਜੀ ਨੂੰ ਵੋਟਾਂ ਪਾ ਕੇ ਭਾਰੀ ਬਹੁਮਤ ਨਾਲ ਜਿਤਾ ਕੇ ਭੇਜਿਆ ਸੀ, ਉਦੋਂ ਲੋਕਾਂ ਦੇ ਵਿੱਚ ਬਹੁਤ ਵਾਅਦੇ ਕਰੇ ਗਏ ਸੀ। ਲੋਕਾਂ ਨੂੰ ਵੀ ਇੱਕ ਟਾਈਮ ਇਹ ਲੱਗਿਆ ਸੀ ਵੀ ਸ਼ਾਇਦ ਬੀਬਾ ਜੀ ਜੋ ਗੱਲਾਂ ਕਰਦੇ ਨੇ, ਭਗਵੰਤ ਮਾਨ ਜੀ ਜੋ ਕਹਿੰਦੇ ਨੇ ਵੀ ਇਹ ਗੱਲਾਂ ਸਾਰੀਆਂ ਪੂਰੀਆਂ ਹੋਣਗੀਆਂ। ਪਰੰਤੂ ਜਿਹੜੀ ਤੁਸੀਂ ਗੱਲ ਕਰੀ ਹੈ ਵੀ ਕਿਉਂ ਨਹੀਂ ਹੋ ਰਹੇ ਕੰਮ, ਬਹੁਮਤ ਹੀ ਇੰਨਾ ਜ਼ਿਆਦਾ ਮਿਲ ਗਿਆ, ਇਹਨਾਂ ਨੂੰ ਲੱਗਿਆ ਵੀ ਸ਼ਾਇਦ ਹੁਣ ਅਸੀਂ ਸਾਰੀ ਉਮਰ ਪੰਜਾਬ ਨੂੰ ਲੁੱਟੀ ਵੀ ਜਾਈਏ ਤਾਂ ਵੀ ਸਾਡਾ ਇਹ ਸਰਕਾਰ ਜਾ ਨਹੀਂ ਸਕਦੀ। ਪਰੰਤੂ ਇਹ ਪੰਜਾਬ ਤੋਂ ਵਾਕਫ ਨਹੀਂ, ਇਹ ਪੰਜਾਬ ਆ, ਇਹ ਲੈ ਕੇ ਹਾਥੀਆਂ ਤੇ ਆਉਂਦਾ ਤੇ ਤੋਰਦਾ ਗਧਿਆਂ ਤੇ ਬਿਠਾਲ ਕੇ। ਜਿਹੜਾ ਇਹਨਾਂ ਨੇ ਸਿਰਫ ਆਪਣੀ ਐਸ਼ ਪ੍ਰਸਤੀ, ਲੁੱਟ ਖਸੁੱਟ, ਕਰਪਸ਼ਨ ਤੇ ਧਿਆਨ ਦਿੱਤਾ ਹੈ, ਹਲਕੇ ਦੀ ਕੋਈ ਡਿਵੈਲਪਮੈਂਟ ਤੇ, ਕੋਈ ਬੁਨਿਆਦੀ ਢਾਂਚੇ 'ਚ ਸੁਧਾਰ ਕਰਨ ਵੱਲ ਜਾਂ ਲੋਕਾਂ ਦੀ ਜਿਹੜੀਆਂ ਲੋੜਾਂ ਨੇ, ਮੁੱਢਲੀਆਂ ਸਹੂਲਤਾਂ ਨੇ, ਉਹਨਾਂ ਵੱਲ ਕੋਈ ਵੀ ਵਿਉਂਤਬੰਦੀ ਨਾ ਕਰਨੀ, ਉਹਨਾਂ ਵੱਲ ਧਿਆਨ ਨਾ ਦੇਣਾ, ਕੋਈ ਵੀ ਪ੍ਰਸ਼ਾਸਨਿਕ ਤੌਰ ਤੇ ਅਫਸਰਾਂ ਤੇ ਲਗਾਮ ਨਾ ਬਣਾ ਕੇ ਰੱਖਣੀ, ਇਹ ਇੱਕ ਸਭ ਤੋਂ ਵੱਡਾ ਕਾਰਨ ਹੈ ਵੀ ਇਸ ਹਲਕੇ ਦੇ ਵਿੱਚ ਕੋਈ ਵੀ ਵਿਕਾਸ ਦਾ ਕੰਮ ਨਹੀਂ ਹੋ ਰਿਹਾ।
ਖੇੜਾ ਸਾਹਿਬ, ਬੀਤੇ ਦਿਨੀ ਖੇਡ ਮੇਲੇ ਦੇ ਵਿੱਚ ਆਮ ਆਦਮੀ ਪਾਰਟੀ ਦੇ ਕਿਸੇ ਨੁਮਾਇੰਦੇ ਵੱਲੋਂ ਕਿਹਾ ਗਿਆ ਕਿ ਕੁਝ ਹੀ ਸਮੇਂ ਦੇ ਵਿੱਚ ਇਹ ਸੜਕਾਂ ਦਾ ਕੰਮ ਸ਼ੁਰੂ ਹੋ ਜਾਏਗਾ। ਕੀ ਲੱਗਦਾ ਕਿ ਤੁਹਾਡੀ ਇਸ ਮੁਹਿੰਮ ਨੂੰ ਦੇਖਦਿਆਂ ਕਿਹਾ ਗਿਆ ਉਹ ਜਾਂ ਫਿਰ ਬਾਕੀ ਬਣਨਗੀਆਂ ਸੜਕਾਂ ਲੱਗਦਾ?
ਅੱਜ ਤੱਕ ਕਦੇ ਲੋਕਾਂ ਦਾ ਕਰਿਆ ਸੰਘਰਸ਼ ਵਿਅਰਥ ਤਾਂ ਨਹੀਂ।
ਤੁਸੀਂ ਵੀ ਉਸ ਥਾਂ ਤੇ ਮੌਜੂਦ ਸੀ, ਇਸ ਮੇਲੇ ਦੇ ਵਿੱਚ ਇਹ ਜ਼ਿਕਰ ਕੀਤਾ।
ਲੋਕਾਂ ਦਾ ਸੰਘਰਸ਼ ਕਦੇ ਵੀ ਵਿਅਰਥ ਨਹੀਂ ਜਾਂਦਾ, ਪਰੰਤੂ ਇਹਨਾਂ ਤੇ ਵਿਸ਼ਵਾਸ ਨਹੀਂ ਕਰਿਆ ਜਾ ਸਕਦਾ। ਜਦੋਂ ਤੱਕ ਕੰਮ ਸ਼ੁਰੂ ਹੋ ਕੇ ਪੂਰਾ ਨਹੀਂ ਹੋ ਜਾਂਦਾ, ਇਸ ਸਰਕਾਰ ਤੇ ਇਹਨਾਂ ਲੋਕਾਂ ਦੇ ਜਿਹੜੇ ਨੁਮਾਇੰਦੇ ਬਣੀ ਫਿਰਦੇ ਨੇ, ਇਹਨਾਂ ਤੇ ਲੋਕ ਹੁਣ ਵਿਸ਼ਵਾਸ ਨਹੀਂ ਕਰਨਗੇ। ਇਹਨਾਂ ਨੂੰ ਵਾਰਨਿੰਗ ਤੁਹਾਡੇ ਜਰੀਏ ਵੀ ਦੇਣਾ ਚਾਹੁੰਦਾ ਵੀ ਜਿਹੜਾ ਲੋਕਾਂ ਦੇ ਪਿੰਡਾਂ ਦੇ ਲੋਕਾਂ ਦੇ ਵਿੱਚ ਮਨਾਂ 'ਚ ਰੋਸ ਹੈ, ਉਹਨਾਂ ਨੇ ਇੱਕ ਗੱਲ ਸਪਸ਼ਟ ਹੈ ਕਿ ਇਹਨਾਂ ਨੂੰ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਵੋਟਾਂ ਦੇ ਵਿੱਚ ਲੋਕਾਂ ਦੇ ਵਿੱਚ ਆਉਣ ਤੋਂ ਪਹਿਲਾਂ ਇਹ ਸੜਕਾਂ ਬਣਾਉਣੀਆਂ ਹੀ ਪੈਣਗੀਆਂ, ਨਹੀਂ ਇਲਾਕੇ ਦੇ ਲੋਕ ਪਿੰਡਾਂ ਦੇ ਵਿੱਚ ਇਹਨਾਂ ਦਾ ਵੜਨਾ ਬੰਦ ਕਰਨਗੇ।
ਅਕਸਰ ਖੇੜਾ ਸਾਹਿਬ ਦੇਖਿਆ ਜਾਂਦਾ ਵੀ ਜਿਹਦੀ ਸਰਕਾਰ ਹੁੰਦੀ ਆ, ਕਦੇ ਕਦੇ ਧੱਕਾ ਵੀ ਕਰ ਦਿੰਦੇ, ਪਰਚੇ ਵੀ ਪਾ ਦਿੰਦੇ ਆ। ਕੀ ਤੁਹਾਨੂੰ ਲੱਗਦਾ ਨਹੀਂ ਵੀ ਜਿਸ ਤਰ੍ਹਾਂ ਤੁਸੀਂ ਖੁੱਲ੍ਹ ਕੇ ਬੋਲਦੇ ਹੋ ਕਿ ਤੁਹਾਡੇ ਤੇ ਵੀ ਕੋਈ ਕਾਰਵਾਈ ਕੀਤੀ ਜਾ ਸਕਦੀ ਹੈ?
ਦੇਖੋ, ਇਹ ਚੀਜ਼ ਤਾਂ ਬੜੀ ਸਪਸ਼ਟ ਹੈ, ਜਿਹੜੀ ਇਹ ਸਰਕਾਰ ਹੈ, ਜਿਹੜਾ ਵੀ ਕੋਈ ਲੋਕਾਂ ਦੀ ਗੱਲ ਕਰਦਾ ਹੈ, ਕੋਈ ਮੀਡੀਆ ਦੇ ਵਿੱਚ ਜਾਂ ਕੋਈ ਲੋਕਾਂ 'ਚ ਚੁਰਾਹੇ 'ਚ ਖੜ ਕੇ ਗੱਲ ਕਰਦਾ, ਇਹ ਹਮੇਸ਼ਾ ਹੀ ਉਸ ਆਵਾਜ਼ ਨੂੰ ਦੱਬਣ ਦੀ ਕੋਸ਼ਿਸ਼ ਕਰਦੇ ਆ। ਹਥਿਆਰ ਇਹਨਾਂ ਕੋਲ ਇੱਕੋ ਇੱਕ ਹੈ, ਪਰਚਾ। ਪਰਚਿਆਂ ਦੀ ਕੋਈ ਪਰਵਾਹ ਨਹੀਂ, ਇੱਕ ਛੱਡੋ ਚਾਰ ਕਰਾਓ, ਲੋਕਾਂ ਦੀ ਆਵਾਜ਼ ਬੁਲੰਦ ਕਰਦੇ ਰਵਾਂਗੇ, ਕਰਦੇ ਆਏ ਆ, ਨਾ ਡਰਾਂਗੇ ਨਾ ਡਰੇ ਆ।
ਅਗਲਾ ਪ੍ਰੋਗਰਾਮ ਕਿਹਾ ਗਿਆ, ਕਿਹੜੇ ਇਲਾਕੇ ਦੀਆਂ ਸੜਕਾਂ ਦਾ ਮੁੱਦਾ ਚੱਕਿਆ ਗਿਆ?
ਤਿੰਨ ਚਾਰ ਅਲੱਗ-ਅਲੱਗ ਇਲਾਕਿਆਂ ਵਿੱਚੋਂ ਸੰਗਤ ਦਾ, ਲੋਕਾਂ ਦਾ ਮੈਸੇਜ ਆਏ ਆ ਵੀ ਸਾਡੇ ਬਹੁਤ ਬੁਰਾ ਹਾਲ, ਆ ਕੇ ਦੇਖੋ, ਸਾਡੇ ਦੇਖੋ। ਅਸੀਂ 2-4 ਦਿਨ ਦੇ ਵਿੱਚ ਅਗਲਾ ਪ੍ਰੋਗਰਾਮ ਤੈਅ ਕਰਕੇ ਤੁਹਾਨੂੰ ਜਾਣੂ ਕਰਾਵਾਂਗੇ।
ਪਹਾੜੀ ਪਿੰਡ ਜਿਹੜੇ ਪਹਾੜੀ ਇਲਾਕੇ ਦੇ, ਉਹਨਾਂ ਪਿੰਡਾਂ ਦੀਆਂ ਸੜਕਾਂ ਦਾ ਵੀ ਹਾਲ ਕਦੇ ਉੱਧਰ ਵੀ ਜਾ ਕੇ ਉਹਨਾਂ ਦਾ ਹਾਲ ਜਾਣਨ ਦੀ ਕੋਸ਼ਿਸ਼ ਨਹੀਂ ਕੀਤੀ?
ਪੂਰੇ ਪੂਰੇ ਹਲਕੇ ਦੇ ਵਿੱਚ ਹੀ ਸਾਡੇ ਧਿਆਨ ਵਿੱਚ ਆ ਵੀ ਕਿੱਥੇ ਕਿੱਥੇ ਕਿੰਨੀ ਕੁ ਹਾਲਤ ਬਹੁਤ ਜ਼ਿਆਦਾ ਵਿਗੜੀ ਹੋਈ ਹੈ। ਅਸੀਂ ਹਰ ਇੱਕ ਕੋਨੇ, ਹਰ ਇੱਕ ਗਲੀ, ਹਰ ਇੱਕ ਮੁਹੱਲੇ, ਹਰ ਇੱਕ ਸ਼ਹਿਰ ਕਸਬੇ ਦੇ ਵਿੱਚ ਜਾ ਕੇ ਆਵਾਜ਼ ਬੁਲੰਦ ਕਰਾਂਗੇ।
ਆਖਰ ਕੀ ਕਹਿਣਾ ਚਾਹੁੰਦੇ ਹੋ ਸਾਬਕਾ ਕੈਬਨਿਟ ਮੰਤਰੀ ਅਨਮੋਲ ਗਗਨ ਮਾਨ?
ਮੈਂ ਤੁਹਾਡੇ ਜਰੀਏ ਬੇਨਤੀ ਕਰੂੰਗਾ ਕਿ ਬੀਬਾ ਜੀ, ਥੋੜਾ ਤੁਸੀਂ ਸੁੱਤੇ ਹੋਏ ਜਾਗੋ, ਲੋਕਾਂ ਦੇ ਹਾਲ ਦੇਖੋ, ਪਿੰਡਾਂ 'ਚ ਆਓ, ਲੋਕਾਂ 'ਚ ਆਓ, ਜਿਹੜੇ ਲੋਕਾਂ ਨੇ ਤੁਹਾਨੂੰ ਵੋਟਾਂ ਪਾ ਕੇ ਜਿਤਾ ਕੇ ਭੇਜਿਆ, ਉਹਨਾਂ ਦੇ ਦੁੱਖ ਦਰਦ ਸੁਣੋ, ਜੋ ਵਿਕਾਸ ਦੇ ਕੰਮ ਹੋਣੇ ਵਾਲੇ ਆ ਉਹ ਕਰਵਾਓ, ਤਾਂ ਕਿ ਲੋਕਾਂ ਦੀ ਜ਼ਿੰਦਗੀ ਕੁਛ ਸੁਧਰ ਸਕੇ।